ਰਿਹਾਈ ਦੇ ਲਈ ਅੱਠ ਸਾਲ ਤੱਕ ਭੁੱਖ ਹੜਤਾਲ ਕਰਨ ਵਾਲੇ ਬਾਪੂ ਸੂਰਤ ਸਿੰਘ ਖਾਲਸਾ ਦਾ ਬਾਨਵੇਂ ਸਾਲ ਦੀ ਉਮਰ ਦੇ ਵਿੱਚ ਅੱਜ ਦੇਹਾਂਤ ਹੋ ਗਿਆ। ਇਸ ਮੌਕੇ ਹਰ ਕੋਈ ਉਹਨਾਂ ਨੂੰ ਨਮ ਅੱਖਾਂ ਦੇ ਨਾਲ ਯਾਦ ਕਰ ਰਿਹਾ ਹੈ ਤੇ ਹੁਣ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੋ ਕਿ ਉਹਨਾਂ ਦੀ ਆਖਰੀ ਵੀਡੀਓ ਸੀ। ਜੀ ਹਾਂ, ਦਰਅਸਲ ਇਸ ਵੀਡੀਓ ਦੇ ਵਿੱਚ ਬਾਪੂ ਸੂਰਤ ਸਿੰਘ ਖਾਲਸਾ ਕੌਮ ਨੂੰ ਸੰਦੇਸ਼ ਦਿੰਦੇ ਹੋਏ ਨਜ਼ਰ ਆ ਰਹੇ ਹਨ। ਦਰਅਸਲ ਇਹ ਵੀਡੀਓ ਉਸ ਸਮੇਂ ਦੀ ਹੈ ਜਦ ਸ਼੍ਰੋਮਣੀ ਕਮੇਟੀ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਦਸਤਖਤੀ ਮੁਹਿੰਮ ਚਲਾਈ ਗਈ ਸੀ ਤੇ ਇਸ ਦੌਰਾਨ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਲੋਹ ਪੁਰਸ਼ ਜਥੇਦਾਰ ਜਗਦੇਵ ਸਿੰਘ ਤਲਵੰਡੀ ਜੀ ਦੇ ਦੋਹਤਰੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸੈਕਟਰੀ ਭਾਈ ਗੁਰਜੀਤ ਸਿੰਘ ਤਲਵੰਡੀ ਦੇ ਨਾਲ ਇੱਕ ਵੱਡੇ ਵਫਦ ਨੇ ਬਾਪੂ ਸੂਰਤ ਸਿੰਘ ਦੇ ਨਾਲ ਮੁਲਾਕਾਤ ਕੀਤੀ ਸੀ ਅਤੇ ਐਸਜੀਪੀਸੀ ਦੇ ਵੱਲੋਂ ਬੰਦੀ ਸਿੰਘਾਂ ਪ੍ਰਤੀ ਕੀਤੇ ਯਤਨਾਂ ਬਾਰੇ ਸੁਚੇਤ ਕਰਵਾਇਆ ਸੀ, ਜਿਸ ਤੋਂ ਬਾਅਦ ਬਾਪੂ ਸੂਰਤ ਸਿੰਘ ਖਾਲਸਾ ਦੇ ਵੱਲੋਂ ਐਸਜੀਪੀਸੀ ਦੇ ਵੱਲੋਂ ਚਲਾਈ ਗਈ ਦਸਤਖਤੀ ਮੁਹਿੰਮ ਦੇ ਤਹਿਤ ਆਪਣੇ ਵੀ ਦਸਤਖਤ ਕੀਤੇ ਗਏ। ਬਾਪੂ ਸੂਰਤ ਸਿੰਘ ਖਾਲਸਾ ਦੀ ਇਹ ਆਖਰੀ ਵੀਡੀਓ ਸੀ ਤੇ ਹੁਣ ਇਸ ਵੀਡੀਓ ਦੇ ਵਿੱਚ ਬਾਪੂ ਸੂਰਤ ਸਿੰਘ ਖਾਲਸਾ ਦੇ ਵੱਲੋਂ ਬੋਲੇ ਗਏ ਭਾਵੁਕ ਬੋਲ ਲੋਕਾਂ ਦੀ ਅੱਖਾਂ ਦੇ ਵਿੱਚ ਹੰਝੂ ਲਿਆ ਰਹੇ ਹਨ।
ਗੁਰੂ ਪਿਆਰੀ, ਗੁਰੂ ਸੰਭਾਲੀ, ਗੁਰੂ ਦੁਲਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਮਨ ਅੱਜ ਬਾਗੋ ਬਾਗ ਹੈ। ਸਿੰਘ ਮਿਲਣ ਆਏ, ਰੱਬੀ ਰੂਪ ਪੰਜ। ਯਾਦਾਂ ਪੁਰਾਣੀਆਂ ਵੀ ਹੋਈਆਂ, ਨਵੀਆਂ ਵੀ ਹੋਈਆਂ। ਇੱਕ ਗੱਲ ਮੈਂ ਨਵੀਂ ਪੀੜ੍ਹੀ ਨੂੰ ਬੇਨਤੀ ਰੂਪੀ ਪਿਆਰ ਸਹਿਤ ਕਹਿਣੀ ਚਾਹੁੰਦਾ। ਸਿੱਖ ਕੌਮ ਸ਼ੇਰਾਂ ਦੀ ਕੌਮ ਹੈ, ਬਹਾਦਰਾਂ, ਸੂਰਮਿਆਂ, ਯੋਧਿਆਂ ਦੀ ਕੌਮ ਹੈ। ਬਾਬੇ ਨਾਨਕ ਤੋਂ ਲੈ ਕੇ ਦਸ਼ਮੇਸ਼ ਪਿਤਾ ਤੱਕ ਦੁਨੀਆ ਦੇ ਇਤਿਹਾਸ 'ਚ ਥਾਂ ਬਣਾਈ ਬੈਠੀ ਆ। ਇਹਨੂੰ ਅੰਗਰੇਜ਼ੀ 'ਚ ਕਹਿੰਦੇ ਚੈਰਿਟੀ ਬਿਗਨਸ ਐਟ ਹੋਮ। ਘਰੋਂ ਜੋ ਸਿੱਖਿਆ ਮਿਲਣੀ ਹੈ ਉਹ ਬਾਹਰ ਫੈਲਣੀ ਆ। ਆਉਣ ਵਾਲੀ ਜਵਾਨੀ ਨੂੰ, ਪੀੜ੍ਹੀ ਨੂੰ, ਜਿਹਦੇ ਲਈ ਮੈਂ ਇਹ ਦੋ ਅੱਖਰ ਕਹਿਣ ਲੱਗਿਆ, ਸੂਰਮਿਓ, ਯੋਧਿਓ, ਬਹਾਦਰੋ, ਬੁੱਧੀਜੀਵੀਓ, ਸਿਆਣਿਓ, ਕੌਮ ਨੂੰ ਸੰਭਾਲੋ।
ਸਾਡਾ ਜਿਹੜਾ ਸਮਾਂ ਉਹ ਬੀਤ ਚੁੱਕਿਆ। ਨਾਮ ਸਿਮਰਨ ਦਸ਼ਮੇਸ਼ ਪਿਤਾ ਦੇ ਪੁੱਤਰ ਬਾਬੇ ਨਾਨਕ ਦੀ ਔਲਾਦ ਹੋਣ ਦਾ ਸਬੂਤ ਦਿਓ ਮੇਰੇ ਜਾਨੋ ਬੇਟਿਓ। ਕੌਮ ਨੂੰ ਆਜ਼ਾਦੀ ਵੱਲ ਵਧਾਓ, ਕਲੱਬਾਂ ਬਣਾਓ, ਟੀਮਾਂ ਬਣਾਓ, ਚੰਗੀਆਂ ਖੇਡਾਂ ਖੇਡੋ। ਜਿਹੜਾ ਖੇਡ ਦੇ ਮੈਦਾਨ 'ਚ ਜਿੱਦਣ ਸਿੱਖ ਗਿਆ ਨਾ, ਉਹ ਹਰ ਮੈਦਾਨ 'ਚ ਹੀ ਫਤਿਹ ਪਾਉਣ ਲੱਗ ਜੂਗਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਇੱਕ ਅੱਖਰ ਫੇਰ ਪੜਾਉਣਾ, ਆਪਸੀ ਪਿਆਰ ਨਾਲ ਰਹੋ, ਪਿਆਰ ਨਾਲ। ਪਿਆਰ ਸਭ ਕੁਝ ਦੇ ਦਿੰਦਾ। ਜਿੱਤ ਪਿਆਰ ਦੀ ਹੁੰਦੀ ਹੈ, ਹੰਕਾਰ ਦੀ ਨਹੀਂ ਹੁੰਦੀ। ਸਿੱਖ ਕੀ ਤੇ ਹੰਕਾਰ ਕੀ, ਇਹ ਤਾਂ ਨਿਮਾਣਿਆਂ ਦਾ ਮਾਣ। ਸੋ ਕੌਮ ਨੂੰ ਸੰਭਾਲੋ, ਤੁਸੀਂ ਕੌਮ ਦੇ ਹੀਰੇ ਹੋ। ਹੀਰੇ ਦਾ ਮੁੱਲ ਪੈਸਿਆਂ 'ਚ ਨਹੀਂ ਹੁੰਦਾ, ਰੁਪਈਆਂ 'ਚ ਨਹੀਂ ਹੁੰਦਾ, ਅਨਮੋਲ ਵਸਤੂ ਹੈ। ਮਾਂ ਬਾਪ ਦੀ ਸੇਵਾ ਕਰੋ, ਕੌਮ ਨੂੰ ਆਜ਼ਾਦੀ ਦਾ ਮੂੰਹ ਦਿਖਾਓ। ਇਤਿਹਾਸ ਵਿੱਚ ਜਿਹੜੇ ਆਜ਼ਾਦੀ ਦੇ ਮੂੰਹ ਵੱਲ ਨੂੰ ਨਾ ਆਉਂਦੇ ਆ, ਦਿਮਾਗ ਸੁੱਕਿਆ ਕਰਕੇ ਭੁੱਲ ਜਾਂਦਾ, ਤੇ ਉਹਨਾਂ ਦੇ ਪੈਰ 'ਚ ਪੈਰ ਧਰ ਕੇ ਆਜ਼ਾਦੀ ਵੱਲ ਨੂੰ ਵਧੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਬੈਠੇ ਨਾਨਕ ਨਾਮ ਲੇਵਾ ਸਾਰੀ ਸੰਗਤ ਦੇ ਚਰਨਾਂ 'ਚ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਮਹੱਤਵਪੂਰਨ ਦਿਨ ਮੰਨਦਾ। ਅੱਜ ਇਹੋ ਜਿਹੀ ਸ਼ਖਸੀਅਤ ਬਾਪੂ ਸੂਰਤ ਸਿੰਘ, ਜੋ ਕਿ ਅੱਠ ਸਾਲ ਦੇ ਪਿੱਛੇ ਪਿਛਲੇ ਅੱਠ ਸਾਲ ਤੋਂ ਬੰਦੀ ਸਿੰਘਾਂ ਦੇ ਰਿਹਾਈ ਲਈ ਅਣਸ਼ਨ ਤੇ ਬੈਠੇ ਨੇ। ਬਾਪੂ ਸੂਰਤ ਸਿੰਘ ਹੀ ਨੇ ਜਿਨ੍ਹਾਂ ਨੇ ਸਾਰਿਆਂ ਦਾ ਧਿਆਨ ਬੰਦੀ ਸਿੰਘਾਂ ਵੱਲ ਕੇਂਦਰਿਤ ਕੀਤਾ। ਮੈਂ ਅੱਜ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ, ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਹੈ, ਇਹਨਾਂ ਨੂੰ ਕੀ ਸੇਧ ਲੈਣੀ ਜੋ ਚਾਹੀਦੀ ਹੈ ਬਾਪੂ ਸੂਰਤ ਸਿੰਘ ਜੀ ਤੋਂ, ਕੀ ਮਾਰਗਦਰਸ਼ਕ ਕੌਣ ਹੋਣਾ ਚਾਹੀਦਾ ਹੈ, ਕਿਸ ਤਰੀਕੇ ਦੀ ਰੂਪ ਰੇਖਾ ਹੋਣੀ ਚਾਹੀਦੀ ਹੈ ਆਉਣ ਵਾਲੀ ਨੀਤੀ ਦੀ, ਯੂਥ ਦੀ, ਉਹਦੇ ਲਈ ਅੱਜ ਬਾਪੂ ਸੂਰਤ ਸਿੰਘ ਜੀ ਕੋਲ ਅਸ਼ੀਰਵਾਦ ਲੈਣ ਆਇਆ ਤੇ ਬਾਪੂ ਸੂਰਤ ਸਿੰਘ ਜੀ ਤੋਂ ਸੁਝਾਅ ਲੈਣ ਆਇਆ।
ਇੰਨੇ ਅਣਮੁੱਲੇ ਬੋਲ ਬਾਪੂ ਸੂਰਤ ਸਿੰਘ ਜੀ ਦੇ ਕਿ ਇੱਕ ਜੁੱਟ ਹੋ ਕੇ ਜੇ ਤੁਸੀਂ ਕੋਈ ਜੰਗ ਛੇੜੋਗੇ, ਗੁਰੂ ਸਾਹਿਬ ਦੇ ਆਸਰੇ ਨਾਲ ਹਰੇਕ ਜੰਗ ਜਿੱਤੀ ਜਾ ਸਕਦੀ ਹੈ। ਜਿੱਥੇ ਅੱਜ ਪੂਰੀ ਦੁਨੀਆ ਦਾ ਧਿਆਨ ਸਿੱਖ ਨੌਜਵਾਨੀ ਦੇ ਉੱਤੇ ਹੈ ਤੇ ਸਿੱਖਾਂ ਦੇ ਉੱਤੇ, Punjab ਤੇ ਹੈ, ਪੰਜਾਬੀਅਤ ਉੱਤੇ ਹੈ ਕਿ ਅੱਗੇ ਇਹ ਕੀ ਕਦਮ ਚੱਕਦੇ ਹੈ, ਉੱਥੇ ਹੀ ਜਿਹੜੀਆਂ ਦਿੱਲੀ ਦੀਆਂ ਸਰਕਾਰਾਂ ਨੇ ਉਹਨਾਂ ਦਾ ਪੂਰਾ ਜ਼ੋਰ ਇਹ ਲੱਗਿਆ ਹੋਇਆ ਹੈ ਕਿ ਕਿਸੇ ਨਾ ਕਿਸੇ ਤਰੀਕੇ ਵਿੱਚ ਇਹਨਾਂ ਦੇ ਅੰਦਰ ਫੁੱਟ ਪਾਈ ਜਾਵੇ, ਕੋਈ ਨਾ ਕੋਈ ਵਿਵਾਦਿਤ ਮੁੱਦਾ ਖੜ੍ਹਾ ਰੱਖਿਆ ਜਾਵੇ, ਤਾਂ ਕਿ ਜਿਹੜਾ ਪੰਜਾਬੀਓ ਤੁਸੀਂ ਇਕਜੁੱਟ ਹੋ ਕੇ ਇੱਕ ਆਵਾਜ਼ ਵਿੱਚ ਜਿਹੜਾ ਬੰਦੀ ਸਿੰਘਾਂ ਦਾ ਇਹ ਮੋਰਚੇ ਦੀ ਰਿਹਾਈ ਲਈ, ਬੰਦੀ ਸਿੰਘਾਂ ਦੀ ਰਿਹਾਈ ਲਈ ਇਹ ਮੋਰਚੇ ਜਿਹੜੇ ਆਰੰਭ ਕੀਤੇ ਨੇ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਖਾਂ ਦੀ ਗਿਣਤੀ ਵਿੱਚ ਕਰਾਏ ਹੋਏ ਹਸਤਾਖਰ ਸਿਗਨੇਚਰ ਕੈਂਪੇਨ ਹੋਣ, ਭਾਵੇਂ ਜਿਹੜੇ ਆ ਮੋਰਚੇ ਆਪਾਂ ਹੁਣ ਦੇਖਿਆ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਮੋਹਾਲੀ ਤੱਕ ਸੰਗਤ ਨੇ ਲਾਏ ਹੋਏ ਨੇ, ਮੋਹਾਲੀ ਧਰਨੇ ਤੇ ਹੁਣ ਸੰਗਤ ਬੈਠ ਗਈ ਹੈ, ਇੱਕ ਮੋਰਚਾ ਨਵਾਂ ਆਰੰਭ ਕਰਤਾ ਹੈ ਬੰਦੀ ਸਿੰਘਾਂ ਦੀ ਰਿਹਾਈ ਲਈ। ਭਾਵੇਂ ਵੱਖ-ਵੱਖ ਜਥੇਬੰਦੀਆਂ, ਸਾਰੀ ਸਿਆਸੀ ਪਾਰਟੀਆਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਆਪਦੀ ਸੇਵਾ ਕਰ ਰਿਹਾ, ਉੱਥੇ ਹੀ ਹੁਣ ਤੋਂ ਯੂਥ ਅਕਾਲੀ ਦਲ ਹੈ ਜੋ ਉਹਦੇ ਨੁਮਾਇੰਦੇ ਵਜੋਂ ਵੀ ਮੈਂ ਬਾਪੂ ਸੂਰਤ ਸਿੰਘ ਜੀ ਨੂੰ ਅੱਜ ਵਿਸ਼ਵਾਸ ਦਵਾ ਕੇ ਚੱਲਿਆ ਕਿ ਜੋ ਤਿਲ ਫੁੱਲ ਭੇਟਾ ਅਸੀਂ ਆਪਦਾ ਯੋਗਦਾਨ ਪਾ ਸਕੇ ਬੰਦੀ ਸਿੰਘਾਂ ਦੀ ਰਿਹਾਈ ਵਿੱਚ ਪਾਵਾਂਗੇ। ਨਾਲ ਹੀ ਮੈਂ ਪੰਜਾਬੀਓ ਤੁਹਾਨੂੰ ਬੇਨਤੀ ਕਰਦਾ ਕਿ ਸਾਰਿਆਂ ਦੀ ਨਿਗਾਹ ਹੁਣ ਤੁਹਾਡੇ ਤੇ ਹੈ। ਬਹੁਤ ਤਰੀਕੇ ਦੀਆਂ ਗੁੱਝੀ ਸਾਜ਼ਿਸ਼ਾਂ ਚੱਲੀ ਜਾ ਰਹੀਆਂ ਤਾਂ ਕਿ ਤੁਹਾਡੇ 'ਚ ਫੁੱਟ ਪਾਇਆ ਜਾਵੇ, ਪਰ ਜੇ ਇੱਕ ਜੁੱਟ ਹੋ ਕੇ ਇੱਕ ਆਵਾਜ਼ ਵਿੱਚ ਤੁਸੀਂ ਜਿਵੇਂ ਹੁਣ ਤੱਕ ਲਲਕਾਰਾ ਮਾਰਿਆ ਤੇ ਦਿੱਲੀ ਦਾ ਕਿਲ੍ਹਾ ਹਿੱਲ ਚੁੱਕਿਆ, ਜੇ ਆਪਾਂ ਇਸੇ ਤਰੀਕੇ ਨਾਲ ਸੰਘਰਸ਼ ਜਾਰੀ ਰੱਖਿਆ ਜਿੱਤ ਆਪਣੀ ਹੋਊਗੀ। ਕਿਸੇ ਦੇ ਗੱਲਾਂ ਵਿੱਚ ਨਾ ਆਇਓ ਪੰਜਾਬੀਓ, ਆਪਾਂ ਨੂੰ ਕੋਈ ਨਹੀਂ ਹਰਾ ਸਕਦਾ, ਦੁਨੀਆ ਦੇ ਵਿੱਚ ਕੋਈ ਤਾਕਤ ਨਹੀਂ ਹਰਾ ਸਕਦੀ। ਗੁਰੂ ਸਾਹਿਬ ਆਪਣੇ ਪਿੱਠ ਤੇ ਨੇ, ਆਪਾਂ ਇਕਜੁੱਟ ਹੋ ਕੇ ਇਹ ਮੈਦਾਨ ਫਤਿਹ ਕਰੀਏ।
ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅੱਠ ਸਾਲ ਤੱਕ ਭੁੱਖ ਹੜਤਾਲ ਕਰਨ ਵਾਲੇ ਬਾਪੂ ਸੂਰਤ ਸਿੰਘ ਖਾਲਸਾ ਦਾ ਬਾਨਵੇਂ ਸਾਲ ਦੀ ਉਮਰ ਦੇ ਵਿੱਚ ਅੱਜ ਦੇਹਾਂਤ ਹੋ ਗਿਆ। ਇਸ ਮੌਕੇ ਹਰ ਕੋਈ ਉਹਨਾਂ ਨੂੰ ਨਮ ਅੱਖਾਂ ਦੇ ਨਾਲ ਯਾਦ ਕਰ ਰਿਹਾ ਹੈ ਤੇ ਹੁਣ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੋ ਕਿ ਉਹਨਾਂ ਦੀ ਆਖਰੀ ਵੀਡੀਓ ਸੀ। ਜੀ ਹਾਂ, ਦਰਅਸਲ ਇਸ ਵੀਡੀਓ ਦੇ ਵਿੱਚ ਬਾਪੂ ਸੂਰਤ ਸਿੰਘ ਖਾਲਸਾ ਕੌਮ ਨੂੰ ਸੰਦੇਸ਼ ਦਿੰਦੇ ਹੋਏ ਨਜ਼ਰ ਆ ਰਹੇ ਹਨ। ਦਰਅਸਲ ਇਹ ਵੀਡੀਓ ਉਸ ਸਮੇਂ ਦੀ ਹੈ ਜਦ ਸ਼੍ਰੋਮਣੀ ਕਮੇਟੀ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਦਸਤਖਤੀ ਮੁਹਿੰਮ ਚਲਾਈ ਗਈ ਸੀ ਤੇ ਇਸ ਦੌਰਾਨ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਲੋਹ ਪੁਰਸ਼ ਜਥੇਦਾਰ ਜਗਦੇਵ ਸਿੰਘ ਤਲਵੰਡੀ ਜੀ ਦੇ ਦੋਹਤਰੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸੈਕਟਰੀ ਭਾਈ ਗੁਰਜੀਤ ਸਿੰਘ ਤਲਵੰਡੀ ਦੇ ਨਾਲ ਇੱਕ ਵੱਡੇ ਵਫਦ ਨੇ ਬਾਪੂ ਸੂਰਤ ਸਿੰਘ ਦੇ ਨਾਲ ਮੁਲਾਕਾਤ ਕੀਤੀ ਸੀ ਅਤੇ ਐਸਜੀਪੀਸੀ ਦੇ ਵੱਲੋਂ ਬੰਦੀ ਸਿੰਘਾਂ ਪ੍ਰਤੀ ਕੀਤੇ ਯਤਨਾਂ ਬਾਰੇ ਸੁਚੇਤ ਕਰਵਾਇਆ ਸੀ, ਜਿਸ ਤੋਂ ਬਾਅਦ ਬਾਪੂ ਸੂਰਤ ਸਿੰਘ ਖਾਲਸਾ ਦੇ ਵੱਲੋਂ ਐਸਜੀਪੀਸੀ ਦੇ ਵੱਲੋਂ ਚਲਾਈ ਗਈ ਦਸਤਖਤੀ ਮੁਹਿੰਮ ਦੇ ਤਹਿਤ ਆਪਣੇ ਵੀ ਦਸਤਖਤ ਕੀਤੇ ਗਏ। ਬਾਪੂ ਸੂਰਤ ਸਿੰਘ ਖਾਲਸਾ ਦੀ ਇਹ ਆਖਰੀ ਵੀਡੀਓ ਸੀ ਤੇ ਹੁਣ ਇਸ ਵੀਡੀਓ ਦੇ ਵਿੱਚ ਬਾਪੂ ਸੂਰਤ ਸਿੰਘ ਖਾਲਸਾ ਦੇ ਵੱਲੋਂ ਬੋਲੇ ਗਏ ਭਾਵੁਕ ਬੋਲ ਲੋਕਾਂ ਦੀ ਅੱਖਾਂ ਦੇ ਵਿੱਚ ਹੰਝੂ ਲਿਆ ਰਹੇ ਹਨ।
ਗੁਰੂ ਪਿਆਰੀ, ਗੁਰੂ ਸਮਾਰੀ, ਗੁਰੂ ਦੁਲਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਮਨ ਅੱਜ ਬਾਗੋ ਬਾਗ ਹੈ। ਸਿੰਘ ਮਿਲਣ ਆਏ, ਰੱਬੀ ਰੂਪ ਪੰਜ। ਯਾਦਾਂ ਪੁਰਾਣੀਆਂ ਵੀ ਹੋਈਆਂ, ਨਵੀਆਂ ਵੀ ਹੋਈਆਂ। ਇੱਕ ਗੱਲ ਮੈਂ ਨਵੀਂ ਪੀੜ੍ਹੀ ਨੂੰ ਬੇਨਤੀ ਰੂਪੀ ਪਿਆਰ ਸਹਿਤ ਕਹਿਣੀ ਚਾਹੁੰਦਾ। ਸਿੱਖ ਕੌਮ ਸ਼ੇਰਾਂ ਦੀ ਕੌਮ ਹੈ, ਬਹਾਦਰਾਂ, ਸੂਰਮਿਆਂ, ਯੋਧਿਆਂ ਦੀ ਕੌਮ ਹੈ। ਬਾਬੇ ਨਾਨਕ ਤੋਂ ਲੈ ਕੇ ਦਸ਼ਮੇਸ਼ ਪਿਤਾ ਤੱਕ ਦੁਨੀਆ ਦੇ ਇਤਿਹਾਸ 'ਚ ਥਾਂ ਬਣਾਈ ਬੈਠੀ ਆ। ਇਹਨੂੰ ਅੰਗਰੇਜ਼ੀ 'ਚ ਕਹਿੰਦੇ ਚੈਰਿਟੀ ਬਿਗਿਨਸ ਐਟ ਹੋਮ। ਘਰੋਂ ਜੋ ਸਿੱਖਿਆ ਮਿਲਣੀ ਹੈ, ਉਹ ਬਾਹਰ ਫੈਲਣੀ ਆ। ਆਉਣ ਵਾਲੀ ਜਵਾਨੀ ਨੂੰ, ਪੀੜ੍ਹੀ ਨੂੰ, ਜਿਹਦੇ ਲਈ ਮੈਂ ਇਹ ਦੋ ਅੱਖਰ ਕਹਿਣ ਲੱਗਿਆ, ਸੂਰਮਿਓ, ਯੋਧਿਓ, ਬਹਾਦਰੋ, ਬੁੱਧੀਜੀਵੀਓ, ਸਿਆਣਿਓ, ਕੌਮ ਨੂੰ ਸੰਭਾਲੋ। ਸਾਡਾ ਜਿਹੜਾ ਸਮਾਂ ਉਹ ਬੀਤ ਚੁੱਕਿਆ। ਨਾਮ ਸਿਮਰਨ ਦਸ਼ਮੇਸ਼ ਪਿਤਾ ਦੇ ਪੁੱਤਰ ਬਾਬੇ ਨਾਨਕ ਦੀ ਔਲਾਦ ਹੋਣ ਦਾ ਸਬੂਤ ਦਿਓ ਮੇਰੇ ਜਾਨੋ ਬੇਟਿਓ। ਕੌਮ ਨੂੰ ਆਜ਼ਾਦੀ ਵੱਲ ਵਧਾਓ, ਕਲੱਬਾਂ ਬਣਾਓ, ਟੀਮਾਂ ਬਣਾਓ, ਚੰਗੀਆਂ ਖੇਡਾਂ ਖੇਡੋ। ਜਿਹੜਾ ਖੇਡ ਦੇ ਮੈਦਾਨ 'ਚ ਜਿੱਦਣ ਸਿੱਖ ਗਿਆ ਨਾ, ਉਹ ਹਰ ਮੈਦਾਨ 'ਚ ਫਤਿਹ ਪਾਉਣ ਲੱਗ ਜੂਗਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਇੱਕ ਅੱਖਰ ਫੇਰ ਪੜਾਉਣਾ, ਆਪਸੀ ਪਿਆਰ ਨਾਲ ਰਹੋ, ਪਿਆਰ ਨਾਲ। ਪਿਆਰ ਸਭ ਕੁਝ ਦੇ ਦਿੰਦਾ। ਜਿੱਤ ਪਿਆਰ ਦੀ ਹੁੰਦੀ ਹੈ, ਹੰਕਾਰ ਦੀ ਨਹੀਂ ਹੁੰਦੀ। ਸਿੱਖ ਕੀ ਤੇ ਹੰਕਾਰ ਕੀ, ਇਹ ਤਾਂ ਨਿਮਾਣਿਆਂ ਦਾ ਮਾਣ।
ਸੋ ਕੌਮ ਨੂੰ ਸੰਭਾਲੋ, ਤੁਸੀਂ ਕੌਮ ਦੇ ਹੀਰੇ ਹੋ। ਹੀਰੇ ਦਾ ਮੁੱਲ ਪੈਸਿਆਂ 'ਚ ਨਹੀਂ ਹੁੰਦਾ, ਰੁਪਈਆਂ 'ਚ ਨਹੀਂ ਹੁੰਦਾ, ਅਨਮੋਲ ਵਸਤੂ ਹੈ। ਮਾਂ ਬਾਪ ਦੀ ਸੇਵਾ ਕਰੋ, ਕੌਮ ਨੂੰ ਆਜ਼ਾਦੀ ਦਾ ਮੂੰਹ ਦਿਖਾਓ। ਇਤਿਹਾਸ ਵਿੱਚ ਜਿਹੜੇ ਆਜ਼ਾਦੀ ਦੇ ਮੂੰਹ ਵੱਲ ਨੂੰ ਨਾ ਆਉਂਦੇ ਆ, ਦਿਮਾਗ ਸੁੱਕਿਆ ਕਰਕੇ ਭੁੱਲ ਜਾਂਦਾ, ਤੇ ਉਹਨਾਂ ਦੇ ਪੈਰ 'ਚ ਪੈਰ ਧਰ ਕੇ ਆਜ਼ਾਦੀ ਵੱਲ ਨੂੰ ਵਧੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਬੈਠੇ ਨਾਨਕ ਨਾਮ ਲੇਵਾ ਸਾਰੀ ਸੰਗਤ ਦੇ ਚਰਨਾਂ 'ਚ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਮਹੱਤਵਪੂਰਨ ਦਿਨ ਮੰਨਦਾ। ਅੱਜ ਇਹੋ ਜਿਹੀ ਸ਼ਖਸੀਅਤ ਬਾਪੂ ਸੂਰਤ ਸਿੰਘ, ਜੋ ਕਿ ਅੱਠ ਸਾਲ ਦੇ ਪਿੱਛੇ ਪਿਛਲੇ ਅੱਠ ਸਾਲ ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਅਣਸ਼ਨ ਤੇ ਬੈਠੇ ਨੇ। ਬਾਪੂ ਸੂਰਤ ਸਿੰਘ ਹੀ ਨੇ ਜਿਨ੍ਹਾਂ ਨੇ ਸਾਰਿਆਂ ਦਾ ਧਿਆਨ ਬੰਦੀ ਸਿੰਘਾਂ ਵੱਲ ਕੇਂਦਰਿਤ ਕੀਤਾ। ਮੈਂ ਅੱਜ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ, ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਹੈ, ਇਹਨਾਂ ਨੂੰ ਕੀ ਸੇਧ ਲੈਣੀ ਜੋ ਚਾਹੀਦੀ ਹੈ ਬਾਪੂ ਸੂਰਤ ਸਿੰਘ ਜੀ ਤੋਂ, ਕੀ ਮਾਰਗਦਰਸ਼ਕ ਕੌਣ ਹੋਣਾ ਚਾਹੀਦਾ ਹੈ, ਕਿਸ ਤਰੀਕੇ ਦੀ ਰੂਪ ਰੇਖਾ ਹੋਣੀ ਚਾਹੀਦੀ ਹੈ ਆਉਣ ਵਾਲੀ ਨੀਤੀ ਦੀ, ਯੂਥ ਦੀ, ਉਹਦੇ ਲਈ ਅੱਜ ਬਾਪੂ ਸੂਰਤ ਸਿੰਘ ਜੀ ਕੋਲ ਅਸ਼ੀਰਵਾਦ ਲੈਣ ਆਇਆ ਤੇ ਬਾਪੂ ਸੂਰਤ ਸਿੰਘ ਜੀ ਤੋਂ ਸੁਝਾਅ ਲੈਣ ਆਇਆ। ਇੰਨੇ ਅਣਮੁੱਲੇ ਬੋਲ ਬਾਪੂ ਸੂਰਤ ਸਿੰਘ ਜੀ ਦੇ ਕਿ ਇਕਜੁੱਟ ਹੋ ਕੇ ਜੇ ਤੁਸੀਂ ਕੋਈ ਜੰਗ ਛੇੜੋਗੇ, ਗੁਰੂ ਸਾਹਿਬ ਦੇ ਆਸਰੇ ਨਾਲ ਹਰੇਕ ਜੰਗ ਜਿੱਤੀ ਜਾ ਸਕਦੀ ਹੈ। ਜਿੱਥੇ ਅੱਜ ਪੂਰੀ ਦੁਨੀਆ ਦਾ ਧਿਆਨ ਸਿੱਖ ਨੌਜਵਾਨੀ ਦੇ ਉੱਤੇ ਹੈ ਤੇ ਸਿੱਖਾਂ ਦੇ ਉੱਤੇ, Punjab ਤੇ ਹੈ, ਪੰਜਾਬੀਅਤ ਉੱਤੇ ਹੈ ਕਿ ਅੱਗੇ ਇਹ ਕੀ ਕਦਮ ਚੱਕਦੇ ਹੈ, ਉੱਥੇ ਹੀ ਜਿਹੜੀਆਂ ਦਿੱਲੀ ਦੀਆਂ ਸਰਕਾਰਾਂ ਨੇ ਉਹਨਾਂ ਦਾ ਪੂਰਾ ਜ਼ੋਰ ਇਹ ਲੱਗਿਆ ਹੋਇਆ ਹੈ ਕਿ ਕਿਸੇ ਨਾ ਕਿਸੇ ਤਰੀਕੇ ਵਿੱਚ ਇਹਨਾਂ ਦੇ ਅੰਦਰ ਫੁੱਟ ਪਾਈ ਜਾਵੇ, ਕੋਈ ਨਾ ਕੋਈ ਵਿਵਾਦਿਤ ਮੁੱਦਾ ਖੜ੍ਹਾ ਰੱਖਿਆ ਜਾਵੇ, ਤਾਂ ਕਿ ਜਿਹੜਾ ਪੰਜਾਬੀਓ ਤੁਸੀਂ ਇਕਜੁੱਟ ਹੋ ਕੇ ਇੱਕ ਆਵਾਜ਼ ਵਿੱਚ ਜਿਹੜਾ ਬੰਦੀ ਸਿੰਘਾਂ ਦਾ ਇਹ ਮੋਰਚੇ ਦੀ ਰਿਹਾਈ ਲਈ, ਬੰਦੀ ਸਿੰਘਾਂ ਦੀ ਰਿਹਾਈ ਲਈ ਇਹ ਮੋਰਚੇ ਜਿਹੜੇ ਆਰੰਭ ਕੀਤੇ ਨੇ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਖਾਂ ਦੀ ਗਿਣਤੀ ਵਿੱਚ ਕਰਾਏ ਹੋਏ ਹਸਤਾਖਰ ਸਿਗਨੇਚਰ ਕੈਂਪੇਨ ਹੋਣ, ਭਾਵੇਂ ਜਿਹੜੇ ਆ ਮੋਰਚੇ ਆਪਾਂ ਹੁਣ ਦੇਖਿਆ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਮੋਹਾਲੀ ਤੱਕ ਸੰਗਤ ਨੇ ਲਾਏ ਹੋਏ ਨੇ, ਮੋਹਾਲੀ ਧਰਨੇ ਤੇ ਹੁਣ ਸੰਗਤ ਬੈਠ ਗਈ ਹੈ, ਇੱਕ ਮੋਰਚਾ ਨਵਾਂ ਆਰੰਭ ਕਰਤਾ ਹੈ ਬੰਦੀ ਸਿੰਘਾਂ ਦੀ ਰਿਹਾਈ ਲਈ। ਭਾਵੇਂ ਵੱਖ-ਵੱਖ ਜਥੇਬੰਦੀਆਂ, ਸਾਰੀ ਸਿਆਸੀ ਪਾਰਟੀਆਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਆਪਦੀ ਸੇਵਾ ਕਰ ਰਿਹਾ, ਉੱਥੇ ਹੀ ਹੁਣ ਤੋਂ ਯੂਥ ਅਕਾਲੀ ਦਲ ਹੈ ਜੋ ਉਹਦੇ ਨੁਮਾਇੰਦੇ ਵਜੋਂ ਵੀ ਮੈਂ ਬਾਪੂ ਸੂਰਤ ਸਿੰਘ ਜੀ ਨੂੰ ਅੱਜ ਵਿਸ਼ਵਾਸ ਦਵਾ ਕੇ ਚੱਲਿਆ ਕਿ ਜੋ ਤਿਲ ਫੁੱਲ ਭੇਟਾ ਅਸੀਂ ਆਪਦਾ ਯੋਗਦਾਨ ਪਾ ਸਕੇ ਬੰਦੀ ਸਿੰਘਾਂ ਦੀ ਰਿਹਾਈ ਵਿੱਚ ਪਾਵਾਂਗੇ। ਨਾਲ ਹੀ ਮੈਂ ਪੰਜਾਬੀਓ ਤੁਹਾਨੂੰ ਬੇਨਤੀ ਕਰਦਾ ਕਿ ਸਾਰਿਆਂ ਦੀ ਨਿਗਾਹ ਹੁਣ ਤੁਹਾਡੇ ਤੇ ਹੈ।
ਬਹੁਤ ਤਰੀਕੇ ਦੀਆਂ ਗੁੱਝੀ ਸਾਜ਼ਿਸ਼ਾਂ ਚੱਲੀ ਜਾ ਰਹੀਆਂ ਤਾਂ ਕਿ ਤੁਹਾਡੇ 'ਚ ਫੁੱਟ ਪਾਇਆ ਜਾਵੇ, ਪਰ ਜੇ ਇੱਕ ਜੁੱਟ ਹੋ ਕੇ ਇੱਕ ਆਵਾਜ਼ ਵਿੱਚ ਤੁਸੀਂ ਜਿਵੇਂ ਹੁਣ ਤੱਕ ਲਲਕਾਰਾ ਮਾਰਿਆ ਤੇ ਦਿੱਲੀ ਦਾ ਕਿਲ੍ਹਾ ਹਿੱਲ ਚੁੱਕਿਆ, ਜੇ ਆਪਾਂ ਇਸੇ ਤਰੀਕੇ ਨਾਲ ਸੰਘਰਸ਼ ਜਾਰੀ ਰੱਖਿਆ, ਜਿੱਤ ਆਪਣੀ ਹੋਊਗੀ। ਕਿਸੇ ਦੇ ਗੱਲਾਂ ਵਿੱਚ ਨਾ ਆਇਓ ਪੰਜਾਬੀਓ, ਆਪਾਂ ਨੂੰ ਕੋਈ ਨਹੀਂ ਹਰਾ ਸਕਦਾ, ਦੁਨੀਆ ਦੇ ਵਿੱਚ ਕੋਈ ਤਾਕਤ ਨਹੀਂ ਹਰਾ ਸਕਦੀ। ਗੁਰੂ ਸਾਹਿਬ ਆਪਣੇ ਪਿੱਠ ਤੇ ਨੇ, ਆਪਾਂ ਇਕਜੁੱਟ ਹੋ ਕੇ ਇਹ ਮੈਦਾਨ ਫਤਿਹ ਕਰੀਏ।
ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅੱਠ ਸਾਲ ਤੱਕ ਭੁੱਖ ਹੜਤਾਲ ਕਰਨ ਵਾਲੇ ਬਾਪੂ ਸੂਰਤ ਸਿੰਘ ਖਾਲਸਾ ਦਾ ਬਾਨਵੇਂ ਸਾਲ ਦੀ ਉਮਰ ਦੇ ਵਿੱਚ ਅੱਜ ਦੇਹਾਂਤ ਹੋ ਗਿਆ। ਇਸ ਮੌਕੇ ਹਰ ਕੋਈ ਉਹਨਾਂ ਨੂੰ ਨਮ ਅੱਖਾਂ ਦੇ ਨਾਲ ਯਾਦ ਕਰ ਰਿਹਾ ਹੈ ਤੇ ਹੁਣ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੋ ਕਿ ਉਹਨਾਂ ਦੀ ਆਖਰੀ ਵੀਡੀਓ ਸੀ। ਜੀ ਹਾਂ, ਦਰਅਸਲ ਇਸ ਵੀਡੀਓ ਦੇ ਵਿੱਚ ਬਾਪੂ ਸੂਰਤ ਸਿੰਘ ਖਾਲਸਾ ਕੌਮ ਨੂੰ ਸੰਦੇਸ਼ ਦਿੰਦੇ ਹੋਏ ਨਜ਼ਰ ਆ ਰਹੇ ਹਨ। ਦਰਅਸਲ ਇਹ ਵੀਡੀਓ ਉਸ ਸਮੇਂ ਦੀ ਹੈ ਜਦ ਸ਼੍ਰੋਮਣੀ ਕਮੇਟੀ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਦਸਤਖਤੀ ਮੁਹਿੰਮ ਚਲਾਈ ਗਈ ਸੀ ਤੇ ਇਸ ਦੌਰਾਨ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਲੋਹ ਪੁਰਸ਼ ਜਥੇਦਾਰ ਜਗਦੇਵ ਸਿੰਘ ਤਲਵੰਡੀ ਜੀ ਦੇ ਦੋਹਤਰੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸੈਕਟਰੀ ਭਾਈ ਗੁਰਜੀਤ ਸਿੰਘ ਤਲਵੰਡੀ ਦੇ ਨਾਲ ਇੱਕ ਵੱਡੇ ਵਫਦ ਨੇ ਬਾਪੂ ਸੂਰਤ ਸਿੰਘ ਦੇ ਨਾਲ ਮੁਲਾਕਾਤ ਕੀਤੀ ਸੀ ਅਤੇ ਐਸਜੀਪੀਸੀ ਦੇ ਵੱਲੋਂ ਬੰਦੀ ਸਿੰਘਾਂ ਪ੍ਰਤੀ ਕੀਤੇ ਯਤਨਾਂ ਬਾਰੇ ਸੁਚੇਤ ਕਰਵਾਇਆ ਸੀ, ਜਿਸ ਤੋਂ ਬਾਅਦ ਬਾਪੂ ਸੂਰਤ ਸਿੰਘ ਖਾਲਸਾ ਦੇ ਵੱਲੋਂ ਐਸਜੀਪੀਸੀ ਦੇ ਵੱਲੋਂ ਚਲਾਈ ਗਈ ਦਸਤਖਤੀ ਮੁਹਿੰਮ ਦੇ ਤਹਿਤ ਆਪਣੇ ਵੀ ਦਸਤਖਤ ਕੀਤੇ ਗਏ। ਬਾਪੂ ਸੂਰਤ ਸਿੰਘ ਖਾਲਸਾ ਦੀ ਇਹ ਆਖਰੀ ਵੀਡੀਓ ਸੀ ਤੇ ਹੁਣ ਇਸ ਵੀਡੀਓ ਦੇ ਵਿੱਚ ਬਾਪੂ ਸੂਰਤ ਸਿੰਘ ਖਾਲਸਾ ਦੇ ਵੱਲੋਂ ਬੋਲੇ ਗਏ ਭਾਵੁਕ ਬੋਲ ਲੋਕਾਂ ਦੀ ਅੱਖਾਂ ਦੇ ਵਿੱਚ ਹੰਝੂ ਲਿਆ ਰਹੇ ਹਨ।
ਗੁਰੂ ਪਿਆਰੀ, ਗੁਰੂ ਸਮਾਰੀ, ਗੁਰੂ ਦੁਲਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਮਨ ਅੱਜ ਬਾਗੋ ਬਾਗ ਹੈ। ਸਿੰਘ ਮਿਲਣ ਆਏ, ਰੱਬੀ ਰੂਪ ਪੰਜ। ਯਾਦਾਂ ਪੁਰਾਣੀਆਂ ਵੀ ਹੋਈਆਂ, ਨਵੀਆਂ ਵੀ ਹੋਈਆਂ। ਇੱਕ ਗੱਲ ਮੈਂ ਨਵੀਂ ਪੀੜ੍ਹੀ ਨੂੰ ਬੇਨਤੀ ਰੂਪੀ ਪਿਆਰ ਸਹਿਤ ਕਹਿਣੀ ਚਾਹੁੰਦਾ, ਸਿੱਖ ਕੌਮ ਸ਼ੇਰਾਂ ਦੀ ਕੌਮ ਹੈ, ਬਹਾਦਰਾਂ ਸੂਰਮਿਆਂ ਯੋਧਿਆਂ ਦੀ ਕੌਮ ਹੈ। ਬਾਬੇ ਨਾਨਕ ਤੋਂ ਲੈ ਕੇ ਦਸ਼ਮੇਸ਼ ਪਿਤਾ ਤੱਕ ਦੁਨੀਆ ਦੇ ਇਤਿਹਾਸ 'ਚ ਥਾਂ ਬਣਾਈ ਬੈਠੀ ਆ।
ਇਹਨੂੰ ਅੰਗਰੇਜ਼ੀ 'ਚ ਕਹਿੰਦੇ ਚੈਰਿਟੀ ਬਿਗਿਨਸ ਐਟ ਹੋਮ। ਘਰੋਂ ਜੋ ਸਿੱਖਿਆ ਮਿਲਣੀ ਹੈ, ਉਹ ਬਾਹਰ ਫੈਲਣੀ ਆ। ਆਉਣ ਵਾਲੀ ਜਵਾਨੀ ਨੂੰ, ਪੀੜ੍ਹੀ ਨੂੰ, ਜਿਹਦੇ ਲਈ ਮੈਂ ਇਹ ਦੋ ਅੱਖਰ ਕਹਿਣ ਲੱਗਿਆ, ਸੂਰਮਿਓ, ਯੋਧਿਓ, ਬਹਾਦਰੋ, ਬੁੱਧੀਜੀਵੀਓ, ਸਿਆਣਿਓ, ਕੌਮ ਨੂੰ ਸੰਭਾਲੋ। ਸਾਡਾ ਜਿਹੜਾ ਸਮਾਂ ਉਹ ਬੀਤ ਚੁੱਕਿਆ। ਨਾਮ ਸਿਮਰਨ ਦਸ਼ਮੇਸ਼ ਪਿਤਾ ਦੇ ਪੁੱਤਰ ਬਾਬੇ ਨਾਨਕ ਦੀ ਔਲਾਦ ਹੋਣ ਦਾ ਸਬੂਤ ਦਿਓ ਮੇਰੇ ਜਾਨੋ ਬੇਟਿਓ। ਕੌਮ ਨੂੰ ਆਜ਼ਾਦੀ ਵੱਲ ਵਧਾਓ, ਕਲੱਬਾਂ ਬਣਾਓ, ਟੀਮਾਂ ਬਣਾਓ, ਚੰਗੀਆਂ ਖੇਡਾਂ ਖੇਡੋ। ਜਿਹੜਾ ਖੇਡ ਦੇ ਮੈਦਾਨ 'ਚ ਜਿੱਦਣ ਸਿੱਖ ਗਿਆ ਨਾ, ਉਹ ਹਰ ਮੈਦਾਨ 'ਚ ਫਤਿਹ ਪਾਉਣ ਲੱਗ ਜੂਗਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਇੱਕ ਅੱਖਰ ਫੇਰ ਪੜਾਉਣਾ, ਆਪਸੀ ਪਿਆਰ ਨਾਲ ਰਹੋ, ਪਿਆਰ ਨਾਲ। ਪਿਆਰ ਸਭ ਕੁਝ ਦੇ ਦਿੰਦਾ। ਜਿੱਤ ਪਿਆਰ ਦੀ ਹੁੰਦੀ ਹੈ, ਹੰਕਾਰ ਦੀ ਨਹੀਂ ਹੁੰਦੀ। ਸਿੱਖ ਕੀ ਤੇ ਹੰਕਾਰ ਕੀ, ਇਹ ਤਾਂ ਨਿਮਾਣਿਆਂ ਦਾ ਮਾਣ। ਸੋ ਕੌਮ ਨੂੰ ਸੰਭਾਲੋ, ਤੁਸੀਂ ਕੌਮ ਦੇ ਹੀਰੇ ਹੋ। ਹੀਰੇ ਦਾ ਮੁੱਲ ਪੈਸਿਆਂ 'ਚ ਨਹੀਂ ਹੁੰਦਾ, ਰੁਪਈਆਂ 'ਚ ਨਹੀਂ ਹੁੰਦਾ, ਅਨਮੋਲ ਵਸਤੂ ਹੈ। ਮਾਂ ਬਾਪ ਦੀ ਸੇਵਾ ਕਰੋ, ਕੌਮ ਨੂੰ ਆਜ਼ਾਦੀ ਦਾ ਮੂੰਹ ਦਿਖਾਓ। ਇਤਿਹਾਸ ਵਿੱਚ ਜਿਹੜੇ ਆਜ਼ਾਦੀ ਦੇ ਮੂੰਹ ਵੱਲ ਨੂੰ ਨਾ ਆਉਂਦੇ ਆ, ਦਿਮਾਗ ਸੁੱਕਿਆ ਕਰਕੇ ਭੁੱਲ ਜਾਂਦਾ, ਤੇ ਉਹਨਾਂ ਦੇ ਪੈਰ 'ਚ ਪੈਰ ਧਰ ਕੇ ਆਜ਼ਾਦੀ ਵੱਲ ਨੂੰ ਵਧੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਬੈਠੇ ਨਾਨਕ ਨਾਮ ਲੇਵਾ ਸਾਰੀ ਸੰਗਤ ਦੇ ਚਰਨਾਂ 'ਚ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਮਹੱਤਵਪੂਰਨ ਦਿਨ ਮੰਨਦਾ। ਅੱਜ ਇਹੋ ਜਿਹੀ ਸ਼ਖਸੀਅਤ ਬਾਪੂ ਸੂਰਤ ਸਿੰਘ, ਜੋ ਕਿ ਅੱਠ ਸਾਲ ਦੇ ਪਿੱਛੇ ਪਿਛਲੇ ਅੱਠ ਸਾਲ ਤੋਂ ਬੰਦੀ ਸਿੰਘਾਂ ਦੇ ਰਿਹਾਈ ਲਈ ਅਣਸ਼ਨ ਤੇ ਬੈਠੇ ਨੇ। ਬਾਪੂ ਸੂਰਤ ਸਿੰਘ ਹੀ ਨੇ ਜਿਨ੍ਹਾਂ ਨੇ ਸਾਰਿਆਂ ਦਾ ਧਿਆਨ ਬੰਦੀ ਸਿੰਘਾਂ ਵੱਲ ਕੇਂਦਰਿਤ ਕੀਤਾ।
ਮੈਂ ਅੱਜ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ, ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਹੈ, ਇਹਨਾਂ ਨੂੰ ਕੀ ਸੇਧ ਲੈਣੀ ਜੋ ਚਾਹੀਦੀ ਹੈ ਬਾਪੂ ਸੂਰਤ ਸਿੰਘ ਜੀ ਤੋਂ, ਕੀ ਮਾਰਗਦਰਸ਼ਕ ਕੌਣ ਹੋਣਾ ਚਾਹੀਦਾ ਹੈ, ਕਿਸ ਤਰੀਕੇ ਦੀ ਰੂਪ ਰੇਖਾ ਹੋਣੀ ਚਾਹੀਦੀ ਹੈ ਆਉਣ ਵਾਲੀ ਨੀਤੀ ਦੀ, ਯੂਥ ਦੀ, ਉਹਦੇ ਲਈ ਅੱਜ ਬਾਪੂ ਸੂਰਤ ਸਿੰਘ ਜੀ ਕੋਲ ਅਸ਼ੀਰਵਾਦ ਲੈਣ ਆਇਆ ਤੇ ਬਾਪੂ ਸੂਰਤ ਸਿੰਘ ਜੀ ਤੋਂ ਸੁਝਾਅ ਲੈਣ ਆਇਆ। ਇੰਨੇ ਅਣਮੁੱਲੇ ਬੋਲ ਬਾਪੂ ਸੂਰਤ ਸਿੰਘ ਜੀ ਦੇ ਕਿ ਇਕਜੁੱਟ ਹੋ ਕੇ ਜੇ ਤੁਸੀਂ ਕੋਈ ਜੰਗ ਛੇੜੋਗੇ, ਗੁਰੂ ਸਾਹਿਬ ਦੇ ਆਸਰੇ ਨਾਲ ਹਰੇਕ ਜੰਗ ਜਿੱਤੀ ਜਾ ਸਕਦੀ ਹੈ। ਜਿੱਥੇ ਅੱਜ ਪੂਰੀ ਦੁਨੀਆ ਦਾ ਧਿਆਨ ਸਿੱਖ ਨੌਜਵਾਨੀ ਦੇ ਉੱਤੇ ਹੈ ਤੇ ਸਿੱਖਾਂ ਦੇ ਉੱਤੇ, Punjab ਤੇ ਹੈ, ਪੰਜਾਬੀਅਤ ਉੱਤੇ ਹੈ ਕਿ ਅੱਗੇ ਇਹ ਕੀ ਕਦਮ ਚੱਕਦੇ ਹੈ, ਉੱਥੇ ਹੀ ਜਿਹੜੀਆਂ ਦਿੱਲੀ ਦੀਆਂ ਸਰਕਾਰਾਂ ਨੇ ਉਹਨਾਂ ਦਾ ਪੂਰਾ ਜ਼ੋਰ ਇਹ ਲੱਗਿਆ ਹੋਇਆ ਹੈ ਕਿ ਕਿਸੇ ਨਾ ਕਿਸੇ ਤਰੀਕੇ ਵਿੱਚ ਇਹਨਾਂ ਦੇ ਅੰਦਰ ਫੁੱਟ ਪਾਈ ਜਾਵੇ, ਕੋਈ ਨਾ ਕੋਈ ਵਿਵਾਦਿਤ ਮੁੱਦਾ ਖੜ੍ਹਾ ਰੱਖਿਆ ਜਾਵੇ, ਤਾਂ ਕਿ ਜਿਹੜਾ ਪੰਜਾਬੀਓ ਤੁਸੀਂ ਇਕਜੁੱਟ ਹੋ ਕੇ ਇੱਕ ਆਵਾਜ਼ ਵਿੱਚ ਜਿਹੜਾ ਬੰਦੀ ਸਿੰਘਾਂ ਦਾ ਇਹ ਮੋਰਚੇ ਦੀ ਰਿਹਾਈ ਲਈ, ਬੰਦੀ ਸਿੰਘਾਂ ਦੀ ਰਿਹਾਈ ਲਈ ਇਹ ਮੋਰਚੇ ਜਿਹੜੇ ਆਰੰਭ ਕੀਤੇ ਨੇ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਖਾਂ ਦੀ ਗਿਣਤੀ ਵਿੱਚ ਕਰਾਏ ਹੋਏ ਹਸਤਾਖਰ ਸਿਗਨੇਚਰ ਕੈਂਪੇਨ ਹੋਣ, ਭਾਵੇਂ ਜਿਹੜੇ ਆ ਮੋਰਚੇ ਆਪਾਂ ਹੁਣ ਦੇਖਿਆ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਮੋਹਾਲੀ ਤੱਕ ਸੰਗਤ ਨੇ ਲਾਏ ਹੋਏ ਨੇ, ਮੋਹਾਲੀ ਧਰਨੇ ਤੇ ਹੁਣ ਸੰਗਤ ਬੈਠ ਗਈ ਹੈ, ਇੱਕ ਮੋਰਚਾ ਨਵਾਂ ਆਰੰਭ ਕਰਤਾ ਹੈ ਬੰਦੀ ਸਿੰਘਾਂ ਦੀ ਰਿਹਾਈ ਲਈ। ਭਾਵੇਂ ਵੱਖ-ਵੱਖ ਜਥੇਬੰਦੀਆਂ, ਸਾਰੀ ਸਿਆਸੀ ਪਾਰਟੀਆਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਆਪਦੀ ਸੇਵਾ ਕਰ ਰਿਹਾ, ਉੱਥੇ ਹੀ ਹੁਣ ਤੋਂ ਯੂਥ ਅਕਾਲੀ ਦਲ ਹੈ ਜੋ ਉਹਦੇ ਨੁਮਾਇੰਦੇ ਵਜੋਂ ਵੀ ਮੈਂ ਬਾਪੂ ਸੂਰਤ ਸਿੰਘ ਜੀ ਨੂੰ ਅੱਜ ਵਿਸ਼ਵਾਸ ਦਵਾ ਕੇ ਚੱਲਿਆ ਕਿ ਜੋ ਤਿਲ ਫੁੱਲ ਭੇਟਾ ਅਸੀਂ ਆਪਦਾ ਯੋਗਦਾਨ ਪਾ ਸਕੇ ਬੰਦੀ ਸਿੰਘਾਂ ਦੀ ਰਿਹਾਈ ਵਿੱਚ ਪਾਵਾਂਗੇ। ਨਾਲ ਹੀ ਮੈਂ ਪੰਜਾਬੀਓ ਤੁਹਾਨੂੰ ਬੇਨਤੀ ਕਰਦਾ ਕਿ ਸਾਰੇ ਦੀ ਨਿਗਾਹ ਹੁਣ ਤੁਹਾਡੇ ਤੇ ਹੈ। ਬਹੁਤ ਤਰੀਕੇ ਦੀਆਂ ਗੁੱਝੀ ਸਾਜ਼ਿਸ਼ਾਂ ਚੱਲੀ ਜਾ ਰਹੀਆਂ ਤਾਂ ਕਿ ਤੁਹਾਡੇ 'ਚ ਫੁੱਟ ਪਾਇਆ ਜਾਵੇ, ਪਰ ਜੇ ਇਕਜੁੱਟ ਹੋ ਕੇ ਇੱਕ ਆਵਾਜ਼ ਵਿੱਚ ਤੁਸੀਂ ਜਿਵੇਂ ਹੁਣ ਤੱਕ ਲਲਕਾਰਾ ਮਾਰਿਆ ਤੇ ਦਿੱਲੀ ਦਾ ਕਿਲ੍ਹਾ ਹਿੱਲ ਚੁੱਕਿਆ, ਜੇ ਆਪਾਂ ਇਸੇ ਤਰੀਕੇ ਨਾਲ ਸੰਘਰਸ਼ ਜਾਰੀ ਰੱਖਿਆ, ਜਿੱਤ ਆਪਣੀ ਹੋਊਗੀ। ਕਿਸੇ ਦੇ ਗੱਲਾਂ ਵਿੱਚ ਨਾ ਆਇਓ ਪੰਜਾਬੀਓ, ਆਪਾਂ ਨੂੰ ਕੋਈ ਨਹੀਂ ਹਰਾ ਸਕਦਾ ਦੁਨੀਆ ਦੇ ਵਿੱਚ, ਕੋਈ ਤਾਕਤ ਨਹੀਂ ਹਰਾ ਸਕਦੀ। ਗੁਰੂ ਸਾਹਿਬ ਆਪਣੇ ਪਿੱਠ ਤੇ ਨੇ, ਆਪਾਂ ਇਕਜੁੱਟ ਹੋ ਕੇ ਇਹ ਮੈਦਾਨ ਫਤਿਹ ਕਰੀਏ।
ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅੱਠ ਸਾਲ ਤੱਕ ਭੁੱਖ ਹੜਤਾਲ ਕਰਨ ਵਾਲੇ ਬਾਪੂ ਸੂਰਤ ਸਿੰਘ ਖਾਲਸਾ ਦਾ ਬਾਨਵੇਂ ਸਾਲ ਦੀ ਉਮਰ ਦੇ ਵਿੱਚ ਅੱਜ ਦੇਹਾਂਤ ਹੋ ਗਿਆ। ਇਸ ਮੌਕੇ ਹਰ ਕੋਈ ਉਹਨਾਂ ਨੂੰ ਨਮ ਅੱਖਾਂ ਦੇ ਨਾਲ ਯਾਦ ਕਰ ਰਿਹਾ ਹੈ ਤੇ ਹੁਣ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੋ ਕਿ ਉਹਨਾਂ ਦੀ ਆਖਰੀ ਵੀਡੀਓ ਸੀ। ਜੀ ਹਾਂ, ਦਰਅਸਲ ਇਸ ਵੀਡੀਓ ਦੇ ਵਿੱਚ ਬਾਪੂ ਸੂਰਤ ਸਿੰਘ ਖਾਲਸਾ ਕੌਮ ਨੂੰ ਸੰਦੇਸ਼ ਦਿੰਦੇ ਹੋਏ ਨਜ਼ਰ ਆ ਰਹੇ ਹਨ। ਦਰਅਸਲ ਇਹ ਵੀਡੀਓ ਉਸ ਸਮੇਂ ਦੀ ਹੈ ਜਦ ਸ਼੍ਰੋਮਣੀ ਕਮੇਟੀ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਦਸਤਖਤੀ ਮੁਹਿੰਮ ਚਲਾਈ ਗਈ ਸੀ ਤੇ ਇਸ ਦੌਰਾਨ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਲੋਹ ਪੁਰਸ਼ ਜਥੇਦਾਰ ਜਗਦੇਵ ਸਿੰਘ ਤਲਵੰਡੀ ਜੀ ਦੇ ਦੋਹਤਰੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸੈਕਟਰੀ ਭਾਈ ਗੁਰਜੀਤ ਸਿੰਘ ਤਲਵੰਡੀ ਦੇ ਨਾਲ ਇੱਕ ਵੱਡੇ ਵਫਦ ਨੇ ਬਾਪੂ ਸੂਰਤ ਸਿੰਘ ਦੇ ਨਾਲ ਮੁਲਾਕਾਤ ਕੀਤੀ ਸੀ ਅਤੇ ਐਸਜੀਪੀਸੀ ਦੇ ਵੱਲੋਂ ਬੰਦੀ ਸਿੰਘਾਂ ਪ੍ਰਤੀ ਕੀਤੇ ਯਤਨਾਂ ਬਾਰੇ ਸੁਚੇਤ ਕਰਵਾਇਆ ਸੀ, ਜਿਸ ਤੋਂ ਬਾਅਦ ਬਾਪੂ ਸੂਰਤ ਸਿੰਘ ਖਾਲਸਾ ਦੇ ਵੱਲੋਂ ਐਸਜੀਪੀਸੀ ਦੇ ਵੱਲੋਂ ਚਲਾਈ ਗਈ ਦਸਤਖਤੀ ਮੁਹਿੰਮ ਦੇ ਤਹਿਤ ਆਪਣੇ ਵੀ ਦਸਤਖਤ ਕੀਤੇ ਗਏ। ਬਾਪੂ ਸੂਰਤ ਸਿੰਘ ਖਾਲਸਾ ਦੀ ਇਹ ਆਖਰੀ ਵੀਡੀਓ ਸੀ ਤੇ ਹੁਣ ਇਸ ਵੀਡੀਓ ਦੇ ਵਿੱਚ ਬਾਪੂ ਸੂਰਤ ਸਿੰਘ ਖਾਲਸਾ ਦੇ ਵੱਲੋਂ ਬੋਲੇ ਗਏ ਭਾਵੁਕ ਬੋਲ ਲੋਕਾਂ ਦੀ ਅੱਖਾਂ ਦੇ ਵਿੱਚ।